ਇੱਕ ਸੌ ਇਕਵੰਜਾ ਨਵ ਜੰਮੀਆਂ ਲੜਕੀਆਂ ਦੀ ਲੋਹੜੀ ਧੂਮ-ਧਾਮ ਨਾਲ ਪਾਈ। ਸੋਲ੍ਹਵੀਂ ਲੋਹੜੀ ਮੇਲਾ ਧੂਮ-ਧਾਮ ਨਾਲ ਰਾਹੋਂ ਚੰਨੀ ਰਿਸੋਰਟ ਵਿਖੇ ਮਨਾਇਆ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਕਸਬਾ ਰਾਹੋਂ ਦੇ ਫਿਲੌਰ ਰੋਡ ਤੇ ਸਥਿਤ ਚੰਨੀ ਰਿਜ਼ੋਰਟ ਵਿਖੇ ਸੋਲ੍ਹਵਾਂ ਲੋਹੜੀ ਮੇਲਾ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਚੰਨੀ ਰਿਜ਼ੋਰਟ ਦੇ ਐਮਡੀ ਸਰਦਾਰ ਜਥੇਦਾਰ ਬਹਾਦਰ ਸਿੰਘ ਭਾਲਟਾ ਨੇ ਦੱਸਿਆ ਹੈ ਕਿ ਇਸ ਲੋਹੜੀ ਸਮਾਗਮ ਦੇ ਵਿੱਚ ਲਿਵਾਸਾ ਹਸਪਤਾਲ ਦੇ ਡਾਕਟਰਾਂ ਦੀ ਟੀਮ ਵੱਲੋਂ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਡੀਐਮਸੀ ਬਲੱਡ ਬੈਂਕ ਲੁਧਿਆਣਾ ਦੇ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਵੀ ਕੀਤਾ ਗਿਆ ਅਤੇ ਇਸ ਲੋਹੜੀ ਸਮਾਗਮ ਦੇ ਵਿੱਚ ਇੱਕ ਸੌ ਇਕਵੰਜਾ ਨਵ ਜੰਮੀਆਂ ਲੜਕੀਆਂ ਦੀ ਲੋਹੜੀ ਪਾਈ ਗਈ ਅਤੇ ਸਕੂਲ ਕਾਲਜ ਦੇ ਵਿਦਿਆਰਥੀਆਂ ਵੱਲੋਂ ਪੰਜਾਬੀ ਤੇ ਸੱਭਿਆਚਾਰਕ ਗੀਤ ਪੇਸ਼ ਕੀਤੇ ਗਏ ਅਤੇ ਭੰਗੜਾ ਵੀ ਪਾਇਆ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਅਸੀਂ ਚੰਨੀ ਰਿਜ਼ੋਰਟ ਅਤੇ ਇੱਕ ਓੰਕਾਰ ਸੇਵਾ ਸੁਸਾਇਟੀ ਵੱਲੋਂ ਸੋਲ੍ਹਵਾਂ ਧੀਆਂ ਦੀ ਲੋਹੜੀ ਦਾ ਮੇਲਾ ਹੈਗਾ। ਜਿੱਦਾਂ ਹਰ ਸਾਲ ਅਸੀਂ ਸੋਲਾਂ ਸਾਲ ਹੋ ਗਏ ਸਾਨੂੰ ਧੀਆਂ ਦੀ ਲੋਹੜੀ ਪਾਉਂਦੇ ਨੂੰ, ਤੇ ਚੌਥਾ ਸਾਡਾ ਖੂਨਦਾਨ ਕੈਂਪ ਹੈਗਾ ਇੱਕ ਓੰਕਾਰ ਸੇਵਾ ਸੁਸਾਇਟੀ ਵੱਲੋਂ, ਤੇ ਬਹੁਤ ਹੀ ਵਧੀਆ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸਾਰੇ ਸਾਡੇ ਵੀਰਾਂ ਦਾ ਤੇ ਭੈਣਾਂ ਦਾ ਵੀ। ਸਾਡੇ ਕਾਫੀ ਮਤਲਬ ਲੇਡੀਜ਼ ਵੀ ਬਲੱਡ ਡੋਨੇਟ ਕਰਦੀ ਆ, ਤੇ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਪਹਿਲਾਂ ਮੈਂ ਸਾਰੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਸੋ ਮੈਂ ਤੁਹਾਡਾ ਆਪਣਾ ਗੁਰਜਿੰਦਰ ਠੇਕੇਦਾਰ ਦੌਲਤਪੁਰ ਜੀ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਲੋਹੜੀ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਸੋ ਅੱਜ ਅਸੀਂ ਜੋ ਚੰਨੀ ਰਿਸੋਰਟ ਰਾਹੋਂ ਆ, ਉੱਥੇ ਅਸੀਂ ਧੀਆਂ ਦੀ ਸੋਲ੍ਹਵੀਂ ਲੋਹੜੀ ਜਿਹੜੀ ਉਹ ਪਾਉਣ ਜਾ ਰਹੇ ਹਾਂ, ਇੱਕ ਸੌ ਇਕਵੰਜਾ ਨਵ ਜੰਮੀਆਂ ਬੱਚਿਆਂ ਦੀ, ਜੋ ਅਸੀਂ ਤਕਰੀਬਨ ਸੋਲ੍ਹਵੀਂ ਲੋਹੜੀ ਪਾ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਆ, ਸਾਰਿਆਂ ਨੂੰ ਨਿੱਘੀ ਜੀ ਆਇਆਂ। ਇਹਦੇ ਕੰਮ ਦੇ ਵਿੱਚ ਜਿੱਥੇ ਅਸੀਂ ਬੱਚਿਆਂ ਨੂੰ ਗਿਫਟਸ ਵਗੈਰਾ ਦੇ ਰਹੇ ਹਾਂ, ਉੱਥੇ ਨਾਲ ਹੀ ਸਾਡੇ ਜਿਹੜੇ ਸਮਾਜ ਸੇਵੀ ਆ, ਉਹਨਾਂ ਦਾ ਵੀ ਇੱਥੇ ਅਸੀਂ ਸਨਮਾਨ ਕਰਾਂਗੇ ਜੀ।
ਕੋਈ ਕੈਂਪ ਵਗੈਰਾ ਵੀ ਲਗਾ ਰਹੇ?
ਹਾਂਜੀ ਹਾਂਜੀ, ਮੈਡੀਕਲ ਕੈਂਪ, ਖੂਨਦਾਨ ਕੈਂਪ, ਪਲੱਸ ਮੈਡੀਸਨ ਜਿਹੜੀ ਆ ਉਹ ਦਿੱਤੀ ਜਾਊਗੀ ਇੱਥੇ ਸਾਰੀ। ਹਾਂਜੀ।
ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਵਾ, ਉਹਤੇ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਜਿੱਥੇ ਵੀ ਲੜਕੀਆਂ ਦਾ ਲੋਹੜੀ ਪਾਈ ਜਾ ਰਹੀ ਆ, ਜਿੰਨੀਆਂ ਵੀ ਸੰਸਥਾਵਾਂ ਪਾ ਰਹੀਆਂ, ਚਾਹੇ ਇੱਥੇ ਚੰਨੀ ਰਿਜ਼ੋਰਟ 'ਚ ਸੋਲ੍ਹਵਾਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਸਾਰੀਆਂ ਸੰਸਥਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਜੋ ਕਿ ਜਿਹੜਾ ਹਰ ਸਾਲ ਚੰਨੀ ਰਿਸੋਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਹੁਤ ਆਪਣੇ ਆਪ ਨੂੰ ਸਾਰਾ ਪਰਿਵਾਰ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਲੋਹੜੀ ਦਾ ਸਮਾਗਮ ਆ, ਇਹ ਸੋਲ੍ਹਵਾਂ ਲੋਹੜੀ ਦਾ ਸਮਾਗਮ, ਧੀਆਂ ਦੀ ਲੋਹੜੀ, ਲੋਹੜੀ ਧੀਆਂ ਦੀ ਪੁੱਤਰਾਂ ਵਾਂਗੂ ਪਾਈਏ, ਉਸ ਬੈਨਰ ਥੱਲੇ ਅ, ਅਮਰ ਸ਼ਹੀਦ ਬੀਬੀ ਸ਼ਰਨ ਕੌਰ ਖਾਲਸਾ ਫਾਊਂਡੇਸ਼ਨ ਜਿਹੜੀ ਸਾਡੀ ਜਥੇਬੰਦੀ ਅਸੀਂ ਬਣਾਈ ਆ, ਉਹਦੇ ਬੈਨਰ ਥੱਲੇ ਅਸੀਂ ਇਹ ਲੋਹੜੀ ਪਾਉਣ ਜਾ ਰਹੇ ਹਾਂ। ਸੋਲ੍ਹਵੀਂ ਲੋਹੜੀ, ਇੱਕ ਸੌ ਇਕਵੰਜਾ ਲੜਕੀਆਂ ਦੀ ਲੋਹੜੀ ਹਰ ਸਾਲ ਪਾਉਂਦੇ ਹਾਂ। ਇਹ ਸੋਲ੍ਹਵਾਂ ਲੋਹੜੀ ਦਾ ਸਮਾਗਮ ਆ। ਮੇਰੀ ਵਾਈਫ ਚਰਨ ਕੌਰ ਚੰਨੀ, ਜਿਨ੍ਹਾਂ ਦੇ ਨਾਂ 'ਤੇ ਚੰਨੀ ਰਿਜ਼ੋਰਟ ਅਸੀਂ ਬਣਾਇਆ ਸੀ, ਇਹਨੂੰ ਵੀ ਸੋਲਾਂ ਸਾਲ ਹੋ ਗਏ।
ਅੱਛਾ, ਚੰਨੀ ਰਿਸੋਰਸ ਇਹਨਾਂ ਦੇ ਨਾਮ?
ਬਣਾਇਆ ਸੀ ਸੋਲਾਂ ਸਾਲ ਪਹਿਲਾਂ।
ਠੀਕ ਹੈ
ਮੈਂ ਕਿਹਾ ਸੀ ਕਿ ਜਦੋਂ ਮੇਰੀ ਜ਼ਿੰਦਗੀ ਦੇ ਚੰਗੇ ਦਿਨ ਆਉਣਗੇ ਤੇ ਮੈਂ ਆਪਣੀ ਵਾਈਫ ਨੂੰ ਕੋਈ ਐਸਾ ਗਿਫਟ ਦਊਂਗਾ ਜਿਹੜਾ ਬਹੁਤ ਯਾਦ ਤੱਕ ਲੋਕ ਯਾਦ ਕਰਨਗੇ ਕਿ ਮੈਂ ਇਹਨਾਂ ਦੇ, ਕਿਉਂਕਿ ਸ਼ਾਹਜਹਾਨ ਨੇ ਮੁਮਤਾਜ਼ ਦੀ ਯਾਦ ਵਿੱਚ ਤਾਜ ਮਹਿਲ ਬਣਾਇਆ ਸੀ, ਇਹਨਾਂ ਨੇ ਮੇਰਾ ਜ਼ਿੰਦਗੀ ਦੇ ਬਿਖਰੇ ਪੈਂਡੇ ਵਿੱਚ ਬੜਾ ਹੀ ਸਾਥ ਦਿੱਤਾ ਤੇ ਮੈਂ ਇਹਨਾਂ ਦੀ ਮਤਲਬ ਇਹਨਾਂ ਨੂੰ ਸਮਰਪਿਤ, ਇਹਨਾਂ ਦੇ ਨਾਂ ਨੂੰ ਤੇ ਮੈਂ ਚੰਨੀ ਰਿਜ਼ੋਰਟ ਬਣਾਇਆ।
ਜੀ। ਠੀਕ ਆ ਜੀ ਜੀ
ਦੂਸਰਾ ਜਥੇਦਾਰ ਫਾਰਮ ਐਂਡ ਰਿਜ਼ੋਰਟ, ਉਹ ਕਿਲ੍ਹਾ ਬਹਾਦਰਗੜ੍ਹ, ਉਹ ਮੇਰੇ ਬੱਚਿਆਂ ਨੇ ਮੇਰੇ ਨਾਂ 'ਤੇ ਰੱਖਿਆ।
ਦੇਖਣ ਯੋਗ ਆ ਉਹ ਕਿਲ੍ਹਾ ਜੀ।
ਤੇ ਇਹ ਜਿਹੜਾ ਚੰਨੀ ਰਿਜ਼ੋਰਟ ਆ, ਇਹ ਮੇਰੀ ਵਾਈਫ ਦੇ ਨਾਂ 'ਤੇ ਆ।
ਇਹ ਖੂਨਦਾਨ ਵੀ ਇਸ ਮੌਕੇ ਤੇ ਲੱਗਦਾ ਹੈ।
ਅੱਜ ਖੂਨਦਾਨ ਕੈਂਪ ਵੀ ਲੱਗ ਰਿਹਾ ਤੇ ਇੱਕ ਮੈਡੀਕਲ ਕੈਂਪ ਵੀ ਲੱਗ ਰਿਹਾ। ਮੈਨੂੰ ਫੋਨ ਆਇਆ ਸੀ ਉਹਨਾਂ ਦਾ, ਮੈਡੀਕਲ ਵਾਲੇ ਵੀ ਸ਼ਾਇਦ ਡਾਕਟਰ ਆਉਣੇ ਵਾਲੇ ਹੀ ਆ, ਤੇ ਕਿਉਂਕਿ ਠੰਡ ਕਰਕੇ ਥੋੜ੍ਹਾ ਜਿਹਾ ਸਮਾਂ ਲੇਟ ਹੋ ਗਿਆ।
ਠੀਕ ਹੈ ਠੀਕ ਹੈ ਠੀਕ ਹੈ
ਸੋ ਮੈਂ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਆ ਦੇਸ਼ ਵਿਦੇਸ਼ ਦੇ ਵਿੱਚ, ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਸਾਰਿਆਂ ਨੂੰ, ਸਾਰੇ ਮੇਰੀ ਜਿੱਥੇ ਆਵਾਜ਼ ਜਾਂਦੀ ਆ, ਸਾਰੇ ਸੰਸਾਰ ਵਿੱਚ ਜਿੰਨੇ ਪੰਜਾਬੀ ਤੇ ਹੋਰ ਜਿਹੜੇ ਮੇਰੀ ਆਵਾਜ਼ ਨੂੰ ਸੁਣਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਅੱਜ ਦੇ ਇਹ ਲੋਹੜੀ ਸਮਾਗਮ ਦੇ ਉੱਤੇ, ਜਿੱਥੇ ਆਪਣੇ ਧੀਆਂ ਦੀ ਲੋਹੜੀ ਪਾ ਕੇ ਅਸੀਂ ਆਪਣੇ ਆਪ ਨੂੰ ਵਡਭਾਗੇ ਮਹਿਸੂਸ ਕਰ ਰਹੇ ਹਾਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਆਪਣੀ ਵਾਈਫ ਨੂੰ ਵੀ ਉਨਾ ਹੀ ਪਿਆਰ ਕਰੋ, ਤਾਂ ਕਿ ਜਿਹੜੀ ਜ਼ਿੰਦਗੀ ਆ ਉਹ ਸੁਹਿਰਦ ਹੋ ਸਕੇ, ਚੰਗੀ ਹੋ ਸਕੇ।
ਜੀ, ਬਿਲਕੁਲ ਠੀਕ
ਤੇ ਤੁਸੀਂ ਆਪਣੀ ਵਾਈਫ ਦਾ ਸਤਿਕਾਰ ਕਰੋਗੇ ਤੇ ਤੁਹਾਨੂੰ ਵੀ ਲਵ ਬਿਗੇਟਸ ਲਵ, ਗੋਰੇ ਲਿਖ ਗਏ ਆ ਕਿ ਤੁਸੀਂ ਪਿਆਰ ਵੱਟੇ ਹੀ ਪਿਆਰ ਮਿਲਦਾ।
ਜੀ।
ਤੇ ਮੈਂ ਬੜੀ ਅੱਜ ਖੁਸ਼ੀ ਮਹਿਸੂਸ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ,
ਲੋਹੜੀ ਜਿਹੜਾ ਅਸੀਂ ਇੱਕ ਵਿਲੱਖਣ ਤਿਉਹਾਰ ਆ, ਪਰ ਸਾਡਾ ਜਿਹੜਾ ਇਹ ਤਿਉਹਾਰ ਦੇ ਵਿੱਚ ਅਸੀਂ ਇਹਨੂੰ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਆ। ਜਿਹੜੀ ਸਾਡੀ ਇਹ ਰਾਹੋਂ ਦੇ ਵਿੱਚ ਸੋਲ੍ਹਵਾਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਸ ਕਰਕੇ ਵਿਸ਼ੇਸ਼ ਆ ਕਿ ਇਹ ਸਮਾਜ ਦੇ ਉਲਟ ਇੱਕ ਬੜੀ ਵੱਡੀ ਜਾਗਰੂਕਤਾ ਆ, ਜਿਹਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ। ਮੈਂ ਸਾਰਿਆਂ ਨੂੰ ਹੀ ਇਹਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਔਰ ਧੰਨਵਾਦ ਕਰਦਾ ਆ। ਜਿਹੜੀ ਵੀ ਸੰਸਥਾ, ਜਿਹੜੇ ਵੀ ਇਹਦੇ ਵਿੱਚ ਯੋਗਦਾਨ ਪਾ ਕੇ ਇਹਨੂੰ ਕਰ ਰਹੇ ਆ, ਉਹ ਬਹੁਤ ਹੀ ਇੱਕ ਵਿਸ਼ੇਸ਼ ਪ੍ਰੋਗਰਾਮ ਕਰ ਰਹੇ ਆ। ਮੈਂ ਸਾਰਿਆਂ ਨੂੰ ਧੰਨਵਾਦ ਦੇਣਾ ਚਾਹੁੰਦਾ।
ਹਾਂਜੀ ਬੋਬੀ ਭਾਜੀ।
ਪੰਜਾਬ ਵੱਲੋਂ ਧੀਆਂ ਦੀ ਲੋਹੜੀ, ਜਿਹੜਾ ਕਿ ਸੋਲ੍ਹਵੇਂ ਸਾਲ ਦੇ ਵਿੱਚ ਅੱਜ ਇਹ ਸਮਾਗਮ ਹੋ ਰਿਹਾ ਹੈ, ਸੋਲਾਂ ਵਰ੍ਹੇ ਹੋ ਗਏ ਇਸ ਸਮਾਗਮ ਨੂੰ ਇਸ ਇਲਾਕੇ ਦੀਆਂ ਸੰਗਤਾਂ ਨੂੰ ਕਰਦਿਆਂ ਨੂੰ। ਸਾਰੇ ਹੀ ਆਏ ਹੋਏ ਮਹਿਮਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਉਸ ਸਮਾਜ ਦਾ ਹਿੱਸਾ ਹਾਂ ਜਿੱਥੇ ਕਿ ਔਰਤ ਨੂੰ ਪੈਰ ਜੁੱਤੀ ਸਮਝਿਆ ਜਾਂਦਾ ਸੀ ਉਹਨਾਂ ਉਹਨਾਂ ਸਮਿਆਂ ਦੇ ਵਿੱਚ, ਤੇ ਅੱਜ ਉਸ ਸਮੇਂ ਦੀ ਤਬਦੀਲੀ, ਗੁਰੂ ਨਾਨਕ ਸਾਹਿਬ ਨੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੇ ਸਾਡੇ ਬਹੁਤ ਸਾਰੇ ਤਿਉਹਾਰ ਸੀ ਇਸ ਸਮਾਜ ਵਿੱਚ ਪ੍ਰਚਲਿਤ, ਉਹਨਾਂ ਦੇ ਵਿੱਚ ਜਿਹੜੀ ਲੋਹੜੀ ਕੇਵਲ ਲੜਕਿਆਂ ਦੀ ਪਾਈ ਜਾਂਦੀ ਸੀ, ਪਰ ਸਾਡੇ ਇਸ ਇਲਾਕੇ ਦੀਆਂ ਸ਼ਖਸੀਅਤਾਂ ਦੀ ਉਸ ਉੱਚੀ ਸੋਚ ਨੂੰ, ਜਿਨ੍ਹਾਂ ਨੇ ਬਹੁਤ ਸਮੂਹਕ ਰੂਪ ਦੇ ਵਿੱਚ ਇੱਕ ਸੌ ਇਕਵੰਜਾ ਧੀਆਂ ਦੀ ਲੋਹੜੀ ਪਾਈ ਜਾ ਰਹੀ ਆ ਔਰ ਇੰਨਾ ਵੱਡਾ ਮਾਣ ਦਿੱਤਾ ਜਾ ਰਿਹਾ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੀ ਕਿ ਅਸੀਂ ਉਹਨਾਂ ਬੱਚਿਆਂ ਪਰਿਵਾਰਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਲੋਹੜੀ ਪੂਰੀ ਸੰਗਤੀ ਰੂਪ ਦੇ ਵਿੱਚ ਪਾਈ ਜਾਵੇ। ਮੈਂ ਇਹਦੇ ਲਈ ਇਸ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਫਾਊਂਡੇਸ਼ਨ ਦਾ ਬਹੁਤ ਸ਼ਲਾਘਾ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਦਾ ਇਹ ਇੱਕ ਸਮਾਜ ਦੇ ਵਿੱਚ ਜਾਗਰੂਕ ਕਰਨ ਵਾਲਾ, ਕਿਉਂਕਿ ਵੱਖ-ਵੱਖ ਸਮਿਆਂ ਦੇ ਵਿੱਚ ਨਵਾਂ ਸ਼ਹਿਰ ਦੀ ਬਹੁਤ ਵੱਡੀ ਇੱਕ ਵਿਲੱਖਣ ਪ੍ਰਵਣਤਾ ਆ ਕਿ ਜਦੋਂ ਸਾਰੇ ਹਿੰਦੁਸਤਾਨ ਦੇ ਵਿੱਚ ਬੱਚਿਆਂ ਦੀ ਜਿਹੜਾ ਅਨੁਪਾਤ ਦੇ ਵਿੱਚ ਫਰਕ ਪੈ ਰਿਹਾ ਸੀ, ਤੇ ਇੱਥੇ ਬਹੁਤ ਵੱਡੀ ਉਹਦੀ ਇੱਕ ਲਹਿਰ ਚਲਾ ਕੇ ਉਹਨੂੰ ਇੱਕ ਜਾਗਰੂਕ ਕੀਤਾ ਗਿਆ ਲੋਕਾਂ ਨੂੰ ਕਿ ਸਮਾਜ ਨੂੰ ਚੱਲਣ ਲਈ ਜਿੱਥੇ ਮਤਲਬ ਬੰਦੇ ਦੀ ਲੋੜ ਹੈ, ਉੱਥੇ ਔਰਤ ਦੀ ਬਰਾਬਰ ਲੋੜ ਹੈ, ਤਾਂ ਹੀ ਇਹ ਸਮਾਜ ਚੱਲ ਸਕਦਾ ਆ। ਸੋ ਇਹ ਵੀ ਉਹਦਾ ਇੱਕ ਅੰਗ ਆ ਜਿਹਦੇ ਵਿੱਚ ਅੱਜ ਆਪਾਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਮੈਂ ਸਾਰੇ ਹੀ ਪਰਿਵਾਰਾਂ ਨੂੰ, ਸਾਰੀਆਂ ਹੀ ਧੀਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ, ਉਹਨਾਂ ਦੀਆਂ ਲੋਹੜੀ ਦੀਆਂ ਵਧਾਈਆਂ ਦੇਣਾ ਚਾਹੁੰਦਾ ਹਾਂ। ਔਰ ਮੈਂ ਆਪ ਸਭ ਸੰਗਤਾਂ ਦਾ ਇਸ ਖਾਸ ਕਰਕੇ ਸਾਡੇ ਜਥੇਦਾਰ ਬਹਾਦਰ ਸਿੰਘ ਭਾਟਾ ਜੀ, ਬੌਬੀ ਪ੍ਰਧਾਨ ਜੀ ਔਰ ਸਾਰੀਆਂ ਹੀ ਬਾਬਾ ਜੀ ਆਏ ਆ, ਤੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਸ ਮੌਕੇ ਵਿੱਚ ਆ ਕੇ ਆਪ ਨੇ ਇਹਨਾਂ ਨੂੰ ਚਾਰ ਚੰਨ ਲਾਏ ਆ ਔਰ ਉਤਸ਼ਾਹਤ ਕਰ ਰਹੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।